ਅੱਜ ਵੀ ਤੁਸੀਂ ਚੌਂਕ ਵਿੱਚ ਖਲੋਂਦੇ ਹੋ, ਭਾਵੇਂ ਦਿੱਲੀ ਦੇ ਲੋਕਾਂ ਲਈ ਆਮ ਚੌਂਕ ਹੈ, ਸਿੱਖ ਦੇ ਸੀਨੇ ਵਿੱਚ ਗੁਰੂ ਤੇਗ ਬਹਾਦਰ ਦੇ ਸਿੱਖਾਂ ਦੇ ਡੁੱਲਾ ਹੋਏ ਖੂਨ ਵਾਲਾ ਚੌਂਕ ਹੈ। ਦਸ ਨਵੰਬਰ ਨੂੰ ਸ਼ਾਮ ਨੂੰ ਸਿੱਖ ਸ਼ਹੀਦ ਹੋ ਗਏ। ਗੁਰੂ ਤੇਗ ਬਹਾਦਰ ਸੱਚਾ ਪਾਤਸ਼ਾਹ, ਉਹਨਾਂ ਨੂੰ ਫਿਰ ਕੋਤਵਾਲੀ ਅੰਦਰ ਲਿਜਾਇਆ ਗਿਆ। ਗਿਆਰਾਂ ਨਵੰਬਰ ਨੂੰ ਢੰਡੋਰਾ ਪਿਟਵਾ ਦਿੱਤਾ। ਪਹਿਲਾਂ ਤਾਂ ਰਾਤ ਨੂੰ ਲੋਕਾਂ ਨੂੰ ਪਤਾ ਲੱਗ ਗਿਆ। ਇਹ ਸਿੱਖ ਤਿੰਨ ਇੱਕ ਦਿਨ ਪਹਿਲਾਂ ਤਾਂ ਸ਼ਹੀਦ ਕੀਤੇ, ਗੁਰੂ ਤੇਗ ਬਹਾਦਰ ਸ਼ਾਇਦ ਕਿਤੇ ਡੋਲ ਜਾਏ, ਡਰ ਜਾਏ, ਪਰ ਨਹੀਂ, ਢੰਡੋਰਾ ਪਿਟਵਾ ਦਿੱਤਾ ਗਿਆ। ਦਿੱਲੀ ਦੇ ਵਸਨੀਕੋ, ਕੱਲ ਨੂੰ ਚਾਂਦਨੀ ਚੌਂਕ ਵਿੱਚ ਇਕੱਠੇ ਹੋਵੋ। ਸਿੱਖਾਂ ਦੇ ਗੁਰੂ ਤਿਲਕ ਜੰਝੂ ਨੂੰ ਰੱਖਣ ਵਾਲਾ, ਜਿਹੜਾ ਪੰਡਤਾਂ ਦੀ ਗਵਾਹੀ ਕਰਕੇ ਉਹਨਾਂ ਲਈ ਢਾਲ ਬਣ ਕੇ ਆਇਆ ਹੈ, ਕੱਲ ਨੂੰ ਚੁਰਸਤੇ ਵਿੱਚ ਉਹਦਾ ਸਿਰ ਕਲਮ ਕੀਤਾ ਜਾਏਗਾ। ਦੁਪਹਿਰ ਢਲੀ, ਸਾਰੀ ਦਿੱਲੀ ਉੱਥੇ ਪਹੁੰਚੇ। ਉਹ ਰਾਤ ਪਿੰਜਰੇ 'ਚ ਕੈਸੀ ਬੀਤੀ, ਸਿੱਖਾਂ ਦੇ ਸਰੀਰ ਦੇਖਦਾ ਗੁਰੂ। ਤੇ ਮੈਂ ਇੱਕ ਵਾਰ ਅਰਜ਼ ਕੀਤੀ ਸੀ, ਗੁਰੂ ਤੇਗ ਬਹਾਦਰ ਜੀ ਦੇ ਦਾਦਾ ਗੁਰੂ ਅਰਜਨ ਦੇਵ, ਦਾਦਾ ਜੀ ਨੇ ਨਾ ਜੀ, ਲਾਹੌਰ ਸ਼ਹੀਦ ਹੋਏ, ਪੰਜ ਸਿੱਖ ਨਾਲ ਗਏ, ਭਾਈ ਬਿਧੀ ਚੰਦ, ਭਾਈ ਲੰਗਾਹ, ਭਾਈ ਜੇਠਾ ਆਦਿਕ, ਪਰ ਕੋਈ ਸਿੱਖ ਸ਼ਹੀਦ ਨਹੀਂ ਹੋਇਆ। ਜਦੋਂ ਪੋਤਰਾ ਦਿੱਲੀ ਆਉਂਦਾ ਹੈ, ਸਿੱਖ ਇਹਦੇ ਨਾਲ ਵੀ ਆਉਂਦੇ ਆ, ਪਰ ਇਹ ਤਿੰਨ ਸਿੱਖ ਪਹਿਲੇ ਦਿਨ ਸ਼ਹੀਦ ਹੁੰਦੇ ਆ, ਬਾਅਦ ਵਿੱਚ ਗੁਰੂ ਤੇਗ ਬਹਾਦਰ ਸ਼ਹੀਦ ਹੁੰਦੇ ਆ। ਮੈਨੂੰ ਇੰਜ ਲੱਗਦਾ ਹੈ ਜਿਹੜਾ ਪੰਜਵੇਂ ਜਾਮੇ 'ਚ ਸਬਕ ਸਿਖਾਇਆ ਸੀ ਸਿੱਖਾਂ ਨੇ, ਉਹ ਪੂਰਾ ਕਰਕੇ ਦੱਸ ਦਿੱਤਾ, ਮਹਾਰਾਜ ਅਸੀਂ ਤੈਨੂੰ ਸ਼ਹੀਦ ਹੁੰਦੇ ਆ ਪੰਜਵੇਂ ਜਾਮੇ 'ਚ ਦੇਖਿਆ, ਤੇਰੇ ਕੋਲੋਂ ਸਿੱਖਿਆ ਲਈ, ਤੁਸੀਂ ਸ਼ਹੀਦ ਹੁੰਦੇ ਆ ਸਾਨੂੰ ਨੌਵੇਂ ਜਾਮੇ ਵਿੱਚ ਦੇਖੋ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ, ਦਿਨ ਚੜ੍ਹਿਆ, ਸਤਿਗੁਰੂ ਨੂੰ ਪਿੰਜਰੇ ਤੋਂ ਬਾਹਰ ਲਿਆਂਦਾ ਗਿਆ। ਸ਼ਬਦ ਉਹੀ ਸਨ ਰਟੇ ਰਟਾਏ ਹੋਏ, ਇਸਲਾਮ ਕਬੂਲ ਕਰੋ, ਕਰਾਮਾਤ ਦਿਖਾਓ, ਨਹੀਂ ਤੇ ਮੌਤ ਵਾਸਤੇ ਤਿਆਰ ਹੋਵੋ। ਤੁਸੀਂ ਕਿਉਂ ਤਿਲਕ ਜੰਝੂ ਦੀ ਖਾਮੀ ਭਰ ਰਹੇ ਹੋ? ਮਹਾਰਾਜ ਕਹਿੰਦੇ ਨੇ, ਮੈਂ ਆਸਥਾ ਮੇਰੀ ਨਹੀਂ ਹੈ, ਮੇਰਾ ਵੱਖਰਾ ਸਿਧਾਂਤ ਹੈ, ਪਰ ਮੈਂ ਕਹਿੰਦਾ ਜੇ ਮੈਂ ਤਿਲਕ ਜੰਝੂ ਨਹੀਂ ਪਾਉਂਦਾ, ਧਰਮ ਦੀ ਸੁਤੰਤਰਤਾ ਚਾਹੀਦੀ ਹੈ, ਆਜ਼ਾਦੀ ਚਾਹੀਦੀ ਹੈ, ਅਗਲਾ ਪ੍ਰਭਾਵਿਤ ਹੋ ਕੇ ਸ਼ਬਦ ਨੂੰ ਕਮਾ ਕੇ ਇੱਧਰ ਆ ਜਾਏ, ਪਰ ਧੱਕਾ ਜ਼ੋਰ ਨਹੀਂ ਚਾਹੀਦਾ, ਕਰਾਮਾਤ ਨਹੀਂ ਮੈਂ ਦਿਖਾਂਗਾ। ਫਿਰ ਕਹਿਣ ਲੱਗੇ ਤੁਹਾਡਾ ਸੀਸ ਕਲਮ ਕੀਤਾ ਜਾਏਗਾ। ਮਹਾਰਾਜ ਦੀ ਸ਼ਹਾਦਤ ਵੈਸੇ ਦੁਪਹਿਰ ਤੋਂ ਬਾਅਦ ਹੋਈ ਹੈ, ਜੋ ਪੁਰਾਣੇ ਗ੍ਰੰਥ ਕਹਿੰਦੇ ਆ। ਸਤਿਗੁਰੂ ਨੇ ਕਿਹਾ ਤੁਸੀਂ ਵਾਰ-ਵਾਰ ਕਿਉਂ ਪੁੱਛਦੇ ਹੋ ਇਸਲਾਮ ਮੌਤ, ਇਸਲਾਮ ਮੌਤ? ਤੁਹਾਨੂੰ ਇਹ ਸਵਾਲ ਕੱਲ੍ਹ ਹੀ ਖਤਮ ਕਰ ਦੇਣਾ ਚਾਹੀਦਾ ਸੀ ਜਦੋਂ ਮੇਰੇ ਸਿੱਖਾਂ ਨੂੰ ਤੁਸੀਂ ਆਰੇ ਨਾਲ ਚੀਰਿਆ। ਉਹ ਸਿੱਖ ਨੇ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਨੂੰ ਕਿਹਾ ਗਿਆ ਤੁਹਾਡੀ ਕੋਈ ਇੱਛਾ? ਸਤਿਗੁਰੂ ਕਹਿੰਦੇ ਮੈਂ ਇਸ਼ਨਾਨ ਕਰਨਾ ਚਾਹੁੰਦਾ। ਉਹ ਖੂਹ ਜਿੱਥੇ ਤੁਸੀਂ ਰੋਜ਼ ਸੀਸਗੰਜ ਸਾਹਿਬ ਜਾਂਦੇ ਹੋ, ਪਰ ਪਤਾ ਨਹੀਂ ਆਪੋ ਆਪਣੀ ਸੋਚ ਹੈ। ਮੈਂ ਕਹਿੰਦਾ ਜੇ ਕਿਤੇ ਹੁਣ ਵਰਗੀ ਚੇਤਨਾ ਹੁੰਦੀ, ਸਿੱਖ ਨਾ ਉਸ ਰੁੱਖ ਨੂੰ ਕੱਟਣ ਦਿੰਦੇ ਤੇ ਨਾ ਉਸ ਖੂਹ ਨੂੰ ਛੇੜਨ ਦਿੰਦੇ। ਉਹ ਔਰਾ ਗੁਰੂ ਤੇਗ ਬਹਾਦਰ ਦਾ ਉਸੇ ਤਰ੍ਹਾਂ ਹੀ ਰਹਿੰਦਾ। ਉਸ ਰੁੱਖ ਨੂੰ ਦੇਖ ਕੇ ਲੋਕ ਕਹਿੰਦੇ ਇੱਥੇ ਗੁਰੂ ਤੇਗ ਬਹਾਦਰ ਬੈਠ ਕੇ ਸ਼ਹਾਦਤ ਦਾ ਜਾਮ ਪੀਤਾ ਹੈ। ਪਰ ਹੁਣ ਸਭ ਕੁਝ ਜਾ ਚੁੱਕਾ ਹੈ।
ਭਾਈ ਪ੍ਰਭਜੀਤ ਬੈਠੇ ਆ, ਮੈਂ ਕਹਿੰਦਾ ਉੱਥੇ ਕਦੀ simran ਕਰਕੇ ਦੇਖੋ ਖੂਹ ਕੋਲ ਨੇੜੇ ਰਾਤ ਨੂੰ। ਆਪਾਂ ਤਾਂ ਜਾਂਦੇ ਹਾਂ, ਜਲ ਲਿਆ, ਪੋਚਾ ਵੱਜਦਾ ਪਿਆ। ਕਦੀ ਤੁਸੀਂ ਇਹ ਮਹਿਸੂਸ ਕਰੋਗੇ, ਅਸੀਂ ਇੱਕ ਦੋ ਵਾਰੀ ਪਿੱਛੇ ਬੈਠੇ, ਸੱਚਮੁੱਚ ਇਹ ਖਿਆਲ ਬਣਾ ਕੇ ਬੈਠੋ, ਖੂਹ ਵਿੱਚੋਂ ਆਵਾਜ਼ ਪਾਣੀ ਦੀ ਆਉਂਦੀ ਏ, ਗੁਰੂ ਤੇਗ ਬਹਾਦਰ ਇਸ਼ਨਾਨ ਕਰਨ ਲੱਗਾ ਹੈ। ਫਿਰ ਤੁਸੀਂ simran ਕਰੋ ਨਾਲ, ਕਿਉਂਕਿ ਕਈ ਕਹਿਣਗੇ ਜੀ ਇਹ ਇਹ ਕੀ ਗੱਲ ਹੋ ਗਈ। ਯਾਦ ਰੱਖਿਓ, ਚੇਤੇ 'ਚ ਬੜੀ ਵੱਡੀ ਤਾਕਤ ਹੈ। ਆ ਜਿਹੜਾ ਤੁਸੀਂ ਵਾਹਿਗੁਰੂ ਬੋਲਦੇ ਪਏ ਹੋ, ਇਹ ਵੀ ਤਾਂ ਚੇਤਾ ਹੈ, ਉਹਨੂੰ ਚੇਤੇ ਕਰਦੇ ਹੋ ਜਿਹਦੇ ਤੋਂ ਕਈ ਜਨਮਾਂ ਦੇ ਵਿਛੜੇ ਹੋ। ਇਹ ਤਾਂ ਕੋਈ ਸਦੀਆਂ ਹੀ ਹੋਈਆਂ ਨੇ ਜੀ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਖੂਹ ਤੇ ਗਏ, ਦਾਤਾਰ ਨੇ ਇਸ਼ਨਾਨ ਕੀਤਾ, ਬਸਤਰ ਪਾ ਲਏ, ਰੁੱਖ ਦੇ ਥੱਲੇ ਚੌਂਕੜਾ ਮਾਰ ਕੇ ਮਹਾਰਾਜ ਬੈਠ ਗਏ। ਭਾਈ ਜੈਤਾ ਉਹਨੂੰ ਯਾਦ ਹੈ ਕਿ ਸਤਿਗੁਰੂ ਦਾ ਸੀਸ ਮੈਂ ਮਾਤ ਨਾਨਕੀ ਕੋਲ ਲੈ ਕੇ ਜਾਣਾ ਹੈ, ਸਤਿਗੁਰੂ ਦਾ ਸੀਸ ਇਹਨਾਂ ਦੇ ਪੁੱਤਰ ਗੋਬਿੰਦ ਰਾਏ ਕੋਲ ਲੈ ਕੇ ਜਾਣਾ ਹੈ, ਇਸ ਸੀਸ ਨੂੰ ਉਸ ਮਾਂ ਕੋਲ ਲੈ ਕੇ ਜਾਣਾ ਹੈ ਜਿਹਨੇ ਆਪਣਾ ਸੁਹਾਗ ਵਾਰ ਕੇ ਤਿਲਕ ਜੰਝੂ ਵਾਲਿਆਂ ਦੇ ਸੁਹਾਗ ਬਚਾ ਦਿੱਤੇ ਆ। ਕਿੰਨਾ ਕੁ ਸੈਲਫ ਕੰਟਰੋਲ ਹੋਵੇਗਾ ਭਾਈ ਜੈਤਾ ਜੀ ਤੇ, ਮੈਂ ਕਹਿੰਦਾ ਕਿੰਨਾ ਕੁ ਜਰਿਆ ਹੋਵੇਗਾ ਵੀ ਮੈਂ ਸੀਸ ਚੁੱਕਣਾ ਹੈ। ਮਹਾਰਾਜ ਆ ਕੇ ਬੈਠ ਗਏ। ਸਵਾਲ ਫਿਰ ਉਹੀ ਘਸੇ ਪਿਟੇ। ਸਤਿਗੁਰੂ ਕਹਿੰਦੇ ਆ ਮੇਰੀ ਇੱਛਾ ਹੈ। ਕਾਜ਼ੀ ਜਲਾਦ ਦੋਨੋਂ ਬੈਠੇ ਆ, ਹਜ਼ੂਰ ਕੋਤਵਾਲ ਵੀ ਕੋਲ ਹੈ, ਕੋਤਵਾਲ ਅਬਦੁੱਲਾ, ਕਾਜ਼ੀ ਅਬਦੁਲ ਵਾਹਿਬ ਤੇ ਜਲਾਦ ਜਲਾਲੁਦੀਨ, ਇਹ ਸਮਾਣੇ ਦਾ ਰਹਿਣ ਵਾਲਾ ਸੀ। ਤਿੰਨੇ ਨੇ। ਸਤਿਗੁਰੂ ਬਚਨ ਕਰਦੇ ਆ ਕਿ ਮੈਂ ਇਸ਼ਨਾਨ ਕਰ ਲਿਆ ਹੈ, ਕਹਿੰਦੇ ਹੋਰ ਕੋਈ ਇੱਛਾ? ਕਹਿੰਦੇ ਇੱਕ ਇੱਛਾ ਹੋਰ ਹੈ, ਮੈਂ ਜਪਜੀ ਸਾਹਿਬ ਦਾ ਪਾਠ ਕਰਨਾ ਚਾਹੁੰਦਾ ਵਾਂ। ਗੁਰਮੁਖੋ ਵੇਖੋ, ਇੱਕ ਤਾਂ nitnem ਵਿੱਚ ਜਪਜੀ ਪੜ੍ਹਦੇ ਹੋ, ਮੈਂ ਉਹਨਾਂ ਲੋਕਾਂ ਲਈ ਨਹੀਂ ਬੋਲ ਰਿਹਾ ਜਿਹੜੇ ਤਰਕ ਦੀ ਕੈਂਚੀ ਲੈ ਕੇ ਹਰ ਗੱਲ ਨੂੰ ਕਤਰੀ ਜਾਂਦੇ ਆ। ਚੇਤੇ ਰੱਖਿਓ, ਜਿੰਨੇ ਜਪਜੀ ਸਾਹਿਬ ਦੇ ਪਾਠ ਭਿੱਜ ਕੇ ਕਰੋਗੇ, ਜਿੰਨੇ ਗੁਰਮੁਖ ਮਹਾਂਪੁਰਖਾਂ ਨੇ ਚਲਾਣਾ ਕੀਤਾ, ਉਹਨਾਂ ਪਹਿਲਾਂ ਜਪਜੀ ਸਾਹਿਬ ਪੜ੍ਹਿਆ ਹੈ। ਬਾਬਾ ਬੁੱਢਾ ਸਾਹਿਬ ਨੇ ਜਪਜੀ ਸਾਹਿਬ ਪੜ੍ਹਿਆ ਗੁਰੂ ਹਰਗੋਬਿੰਦ ਸਾਹਿਬ ਸਾਹਮਣੇ, ਭਾਈ ਗੁਰਦਾਸ ਸਾਹਿਬ ਨੇ ਜਪਜੀ ਸਾਹਿਬ ਪੜ੍ਹਿਆ। ਗੁਰਮੁਖੋ ਹੁਣ ਅਸੀਂ ਪੜ੍ਹਿਆ, ਭਾਈ ਮਤੀ ਦਾਸ ਨੇ ਪੜ੍ਹਿਆ। ਸਤਿਗੁਰੂ ਗੁਰੂ ਤੇਗ ਬਹਾਦਰ ਨੇ ਸ਼ਹਾਦਤ ਤੋਂ ਪਹਿਲਾਂ ਜਪ ਦਾ ਪਾਠ ਕੀਤਾ ਹੈ। ਮਹਾਰਾਜ ਜਲਾਦ ਤਿਆਰ ਕਰ ਰਿਹਾ ਤੇਗ। ਇੱਕ ਵਾਰ ਮੈਂ ਕਥਾ 'ਚ ਬੇਨਤੀ ਕੀਤੀ ਸੀ, ਹੈ ਤਾਂ ਕਵੀ ਦਾ ਖਿਆਲ, ਰੋਪੜ ਦੇ ਸਾਡੇ ਕਵੀ ਸਨ ਬਹੁਤ ਪਿਆਰੇ ਸਰਦਾਰ ਤਰਲੋਕ ਸਿੰਘ ਜੀ ਗੁੰਚਾ, ਇਹ ਉਹਨਾਂ ਦੀ ਰਚਨਾ ਹੈ। ਤੇ ਜਿਸ ਬੰਦੇ ਦਾ ਖਿਆਲ ਹੋਵੇ ਉਹਦੇ ਖਿਆਲ ਨੂੰ ਸੰਗਤ 'ਚ ਕਹਿਣਾ ਚਾਹੀਦਾ, ਐਵੇਂ ਆਪਣੇ ਨਾਂ ਥੱਲੇ ਨਹੀਂ ਲਾ, ਇਹ ਪਾਪ ਹੁੰਦਾ ਹੈ। ਉਹਨਾਂ ਮੈਨੂੰ ਪਟਨਾ ਸਾਹਿਬ ਕਿਤਾਬ ਦਿੱਤੀ ਤੇ ਮੈਂ ਇਹਦੇ 'ਚੋਂ ਗੁਰੂ ਤੇਗ ਬਹਾਦਰ ਬਾਰੇ ਜੋ ਉਹਨਾਂ ਲਿਖਿਆ ਮੈਂ ਉਹ ਤੁਹਾਨੂੰ ਕਹਿਣ ਲੱਗਾ। ਸਤਿਗੁਰੂ ਕਹਿੰਦੇ ਨੇ ਔਰੰਗਜ਼ੇਬ ਨੂੰ ਸੁਨੇਹਾ ਦੇ ਦੇ, ਕਿਉਂਕਿ ਔਰੰਗਜ਼ੇਬ ਇੱਥੇ ਨਹੀਂ ਸੀ ਜੀ, ਯਾਦ ਰੱਖਿਓ, ਕਾਜੀ ਸੀ ਇੱਥੇ। ਔਰੰਗਜ਼ੇਬ ਨੂੰ ਸੁਨੇਹਾ ਦੇ ਦੀ, ਉਹਨਾਂ ਦਾ ਖਿਆਲ ਹੈ ਤੇਗ ਲਫ਼ਜ਼ ਤੇ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ। ਇਹ ਅਸਲ 'ਚ ਉਹਨਾਂ ਦੀ ਰਚਨਾ ਹੈ। ਮੈਨੂੰ ਇੱਕ ਦਿਨ ਕਥਾ ਕਰਦਿਆਂ ਕਿਸੇ ਕਿਹਾ, ਕਿਉਂਕਿ ਪਹਿਲੀ ਵਾਰੀ ਦਾਸ ਨੇ ਜਦੋਂ ਇਹ ਸਾਕਾ ਬੇਨਤੀ ਕੀਤਾ ਉਦੋਂ ਦਿੱਤਾ, ਕਈਆਂ ਨੇ ਕਿਹਾ ਵੀ ਭਾਈ ਸਾਹਿਬ ਦੀ, ਨਹੀਂ ਨਹੀਂ ਮੇਰੀ ਰਚਨਾ ਨਹੀਂ, ਮੈਂ ਉੱਥੇ ਕਿਹਾ ਇਹ ਰਚਨਾ ਭਾਈ ਗੁਰਪੁਰ ਵਾਸੀ ਭਾਈ ਤਰਲੋਕ ਸਿੰਘ ਦੀ। ਉਹ ਕਹਿੰਦੇ ਨੇ ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ ਸੌ ਤੇਗਾਂ।
ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਹਮਣੇ ਨਹੀਂ ਸਕਦੀਆਂ ਖੋ ਤੇਗਾਂ। ਮੈਂ ਤਾਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਵੇਖ ਪਿਤਾ ਦੀਆਂ ਪਹਿਲੀਆਂ ਦੋ ਤੇਗਾਂ। ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਹੁਣ ਵੀ ਵੇਖੀ ਆਉਂਦੇ ਭਵਿੱਖ ਅੰਦਰ ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ। ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਜਿਹਨੂੰ ਗੁਰੂ ਗੋਬਿੰਦ ਸਿੰਘ ਨੇ ਕਿਹਾ, ਖੰਡ ਬਿਹੰਡੰ ਖਲਦੰ ਖੰਡੰਗ ਅਤਰਣ ਮੰਡੰਗ ਬਰ ਬੰਡੰਗ ਭੁਜਦੰਡ ਅਖੰਡੰਗ ਤੇਜ ਪ੍ਰਚੰਡੰਗ ਜੋਤ ਅਮੰਡੰਗ ਪਾਨ ਪ੍ਰਬੰਧ ਸੁਖ ਸ਼ੰਕਾ ਤੰਤਾ ਕਰਨੰ ਦੁਰਮਤ ਦਰਨੰ ਕਿਲਬਿਖ ਹਰਨੰਗ ਅਸ ਸਰਨੰਗ ਜੈ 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 ਕਾਰਨ ਸ੍ਰਿਸ਼ਟ ਉਭਾਰਨ ਮਮ ਪ੍ਰਤਪਾਰੰਗ ਜੈ ਤੇਗੰਗ। ਉਹਦੀ ਤੇਗ ਵਿੱਚੋਂ ਜਿਹੜੀ ਤੇਗ ਨਿਕਲੂ, ਲੱਖਾਂ ਲਏਗੀ ਤੇਰੀਆਂ ਖੋਹ ਤੇਗਾਂ। ਮਹਾਰਾਜ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ। ਅੰਬਰ ਨੇ ਕੀਰਨੇ ਪਾਏ, ਹਵਾ ਨੇ ਵਹਿਣ ਪਾਏ। ਗਿਆਨੀ ਗਿਆਨ ਸਿੰਘ ਲਿਖਦਾ ਹੈ, ਪਸ਼ੂ ਪੰਛੀ ਕੁਰਲਾ ਉੱਠੇ। ਜਪ ਦਾ ਪਾਠ ਸ਼ੁਰੂ ਹੋਇਆ। ਚੁਰੰਜਾ ਸਾਲ ਦੀ ਉਮਰ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਸ਼ਹੀਦ ਹੋਇਆ। ਪੰਤਾਲੀ ਸਾਲ ਦੀ ਉਮਰ ਸੀ ਜਿੱਦਣ ਘਰ ਬੇਟਾ ਪੈਦਾ ਹੋਇਆ ਹੈ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜਪਜੀ ਦਾ ਪਾਠ ਸ਼ੁਰੂ ਹੋਇਆ ਤੇ ਪਰਸੋਂ ਸ਼ਹਾਦਤ ਵਾਲੇ ਦਿਨ ਜਿੰਨੇ ਤੁਸੀਂ ਸਿੱਖ ਬੈਠੇ ਹੋ, ਇੱਕ ਇੱਕ ਜਪਜੀ ਸਾਹਿਬ ਦਾ ਪਾਠ ਗੁਰੂ ਤੇਗ ਬਹਾਦਰ ਦਾ ਜ਼ਰੂਰ ਕਰਿਓ ਆਪਣੇ ਨਿਤਨੇਮ ਤੋਂ ਇਲਾਵਾ। ਮਹਾਰਾਜ ਨੇ ਹੋ ਸਕੇ ਦੁਪਹਿਰ ਢਲਦੀ ਵੀ ਭਾਵੇਂ ਘਰ ਵਿੱਚ ਬੈਠਿਆਂ ਵੀ ਇਕਾਂਤ ਵਿੱਚ ਇਸ ਨੂੰ ਫੀਲ ਕਰਦਿਆਂ ਮਹਾਰਾਜ ਸ਼ਹਾਦਤ ਦਾ ਜਾਮ ਪੀਣ ਲੱਗੇ। ਸਤਿਗੁਰੂ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ। ਜਲਾਦ ਜਲਾਲੂਦੀਨ ਤੇਗ ਤਿੱਖੀ ਕਰੀ ਜਾ ਰਿਹਾ। ਮਹਾਰਾਜ ਜੀ ਨੇ ਜਦੋਂ ਸ਼ਬਦ ਕਿਹਾ ਕਿ ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਪੂਰੇ ਜ਼ੋਰ ਨਾਲ ਤਲਵਾਰ ਚੱਲੀ, ਗੁਰੂ ਤੇਗ ਬਹਾਦਰ ਦਾ ਸੀਸ ਧੜ ਤੋਂ ਵੱਖਰਾ ਹੋ ਕੇ ਡਿੱਗ ਪਿਆ। ਹਨੇਰੀ ਚੱਲੀ, ਝੱਖੜ ਝੁਲਿਆ, ਕੰਬ ਉੱਠਿਆ ਸਾਰਾ ਸੰਸਾਰ। ਭਾਈ ਜੈਤਾ ਸ਼ਾਮ ਪੈਂਦੀ ਹੈ, ਸਤਿਗੁਰੂ ਦਾ ਸੀਸ ਕੱਪੜੇ ਚ ਲਪੇਟ ਕੇ ਸੀਨੇ ਨਾਲ ਲਾ ਕੇ ਤੁਰ ਪਿਆ। ਮੈਂ ਅਰਜ਼ ਕੀਤੀ ਸੀ ਗਿਆਰਾਂ ਨਵੰਬਰ ਦੀ ਰਾਤ ਨੂੰ, ਗਿਆਰਾਂ ਨਵੰਬਰ ਨੂੰ ਮਹਾਰਾਜ ਸ਼ਹੀਦ ਹੁੰਦੇ ਆ ਸੋਲਾਂ ਸੌ ਪਚੱਤਰ ਨੂੰ, ਰਾਤ ਨੂੰ ਰਕਾਬਗੰਜ ਭਾਈ ਲੱਖੀ ਸ਼ਾਹ ਦਾ ਘਰ ਸੜਦਾ ਹੈ। ਗਿਆਰਾਂ ਨਵੰਬਰ ਸ਼ਾਮ ਨੂੰ, ਰਾਤ ਨੂੰ, ਅੱਧੀ ਰਾਤ ਨੂੰ ਉਸ ਆਪਣੇ ਘਰ ਨੂੰ ਫੂਕ ਦਿੱਤਾ। ਉਹਦਾ ਪੁੱਤਰ ਨਗਾਈਆ ਨਾਲ ਉਹਨੇ ਹੈਲਪ ਕੀਤੀ ਪੂਰੀ। ਇੱਥੋਂ ਗਿਆਰਾਂ ਨਵੰਬਰ ਸ਼ਾਮ ਨੂੰ ਭਾਈ ਸਾਹਿਬ ਰਾਤ ਨੂੰ ਨਿਕਲਦੇ ਆ, ਬਾਰਾਂ ਨਵੰਬਰ ਅੰਮ੍ਰਿਤ ਵੇਲੇ ਬਾਗਪਟ ਪਹੁੰਚਦੇ ਆ। ਥੋੜਾ ਜਿਹਾ ਸਮਾਂ ਆਰਾਮ ਕਰਦੇ ਨੇ, ਇੱਥੋਂ ਸੀਸ ਚੁੱਕਦੇ ਆ। ਮੈਂ ਸੰਖੇਪ ਜਿਹਾ ਕਿਉਂਕਿ ਜ਼ਿਆਦਾ ਡਿਟੇਲ 'ਚ ਨਹੀਂ, ਆਉਣ ਵਾਲੇ ਸਮੇਂ ਦੋ ਦਿਨ ਹੋਰ ਵਿਚਾਰ ਕਰਨੀ ਹੈ। ਇੱਥੋਂ ਸੀਸ ਚੁੱਕਦੇ ਆ, ਤਰਾਵੜੀ ਜਾ ਪਹੁੰਚਦੇ ਆ। ਤਰਾਵੜੀ ਉਹ ਪਰਿਵਾਰ ਧੋਬੀਆਂ ਦਾ ਇੰਤਜ਼ਾਰ ਕਰ ਰਿਹਾ ਗੁਰੂ ਤੇਗ ਬਹਾਦਰ ਦੇ ਦਰਸ਼ਨਾਂ ਦੀ, ਉਸ ਨੂੰ ਦਰਸ਼ਨ ਕਰਾਉਂਦੇ ਆ। ਉੱਥੋਂ ਸੀਸ ਚੁੱਕਦੇ ਆ, ਅੰਬਾਲੇ ਪਹੁੰਚਦੇ ਆ, ਟਾਂਗਰੀ ਨਦੀ ਇੱਥੇ ਆਰਾਮ ਕਰਦੇ ਆ। ਹਮਾਰੇ ਅੰਬਾਲੇ ਮਾਜਰੀ ਮਹੱਲਾ, ਉੱਥੋਂ ਚੱਲਦੇ ਆ ਤੇ ਨਾਭਾ ਸਾਹਿਬ ਪਹੁੰਚਦੇ ਆ। ਦਰਗਾਹੀ ਸ਼ਾਹ ਮੁਸਲਮਾਨ ਇੰਤਜ਼ਾਰ ਕਰ ਰਿਹਾ, ਉੱਥੋਂ ਸੀਸ ਚੁੱਕਦੇ ਆ, ਕੀਰਤਪੁਰ ਸਾਹਿਬ ਪਹੁੰਚਦੇ ਆ। ਕੀਰਤਪੁਰ ਸਾਹਿਬ ਅਨੰਦਪੁਰ ਸੁਨੇਹਾ ਪਹੁੰਚ ਜਾਂਦਾ ਮਾਤਾ ਨਾਨਕੀ ਨੂੰ, ਤੇਰੇ ਪੁੱਤਰ ਦਾ ਸੀਸ ਆਇਆ ਹੈ।
ਮਾਤ ਗੁਜਰੀ ਨੂੰ ਸੁਨੇਹਾ ਪਹੁੰਚਦਾ ਹੈ, ਤੇਰੇ ਸੁਹਾਗ ਦਾ ਸੀਸ ਆਇਆ ਹੈ। ਗੁਰੂ ਗੋਬਿੰਦ ਰਾਏ ਜੀ ਨੂੰ ਸੁਨੇਹਾ ਪਹੁੰਚਦਾ ਹੈ ਕਿ ਤੁਹਾਡੇ ਪਿਤਾ ਦਾ ਸੀਸ ਆਇਆ ਹੈ। ਪਰਿਵਾਰ ਆਉਂਦਾ ਹੈ, ਸੀਸ ਨੂੰ ਨਮਸਕਾਰ ਕੀਤੀ ਜਾਂਦੀ ਹੈ। ਸ਼ਬਦ ਪੜ੍ਹਦਿਆਂ ਪਾਲਕੀ ਵੀ ਸੀਸ ਟਿਕਾ ਸੀਸ ਅਨੰਦਪੁਰ ਸਾਹਿਬ ਪਹੁੰਚਦਾ ਹੈ। ਸਤਾਰਾਂ ਨਵੰਬਰ ਸੋਲਾਂ ਸੌ ਪਚੱਤਰ ਨੂੰ, ਸੱਤਾਂ ਦਿਨਾਂ ਬਾਅਦ ਕਹਿ ਲਓ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਸੱਤ ਦਿਨ ਹੋ ਗਏ। ਸਤਾਰਾਂ ਨਵੰਬਰ ਸੋਲਾਂ ਸੌ ਪਚੱਤਰ ਨੂੰ ਗੁਰੂ ਤੇਗ ਬਹਾਦਰ ਦੇ ਸੀਸ ਦਾ ਸੰਸਕਾਰ ਘਰ ਦੇ ਬਿਲਕੁਲ ਸਾਹਮਣੇ ਹੁੰਦਾ ਹੈ। ਜਦੋਂ ਅਨੰਦਪੁਰ ਸਾਹਿਬ ਜਾਂਦੇ ਹੋ, ਭੌਰਾ ਸਾਹਿਬ, ਭੋਰਾ ਸਾਹਿਬ ਦੇ ਸਾਹਮਣੇ ਸੀਸਗੰਜ ਹੈ, ਉੱਥੇ ਸੰਸਕਾਰ ਹੁੰਦਾ ਹੈ। ਸਾਹਮਣੇ ਅਕਾਲ ਬੁੰਗਾ ਹੈ ਜਿੱਥੇ ਗੁਰੂ ਗੋਬਿੰਦ ਰਾਏ ਖਲੋਂਦੇ ਆ। ਜਦੋਂ ਸੰਸਕਾਰ ਹੋ ਰਿਹਾ ਹੈ, ਭਾਈ ਜੈਤਾ ਜੀ ਬਿਰਹਾ ਵਿੱਚ ਨੇ। ਮਹਾਰਾਜ ਆਵਾਜ਼ ਦਿੰਦੇ ਨੇ, ਭਾਈ ਜੈਤਾ ਆਓ ਮੇਰੇ ਪਾਸ। ਉਮਰ ਕਰਕੇ ਵੱਡੇ ਨੇ ਭਾਈ ਜੈਤਾ ਜੀ। ਭਾਈ ਜੈਤਾ ਜੀ ਦੀ ਰਚਨਾ ਵੀ ਹੈ ਜੀ, ਇਹ ਕਵਿਤਾ ਵੀ ਹੈ ਭਾਈ ਜੈਤਾ ਜੀ ਦੀਆਂ ਲਿਖੀਆਂ। ਚਲੋ ਫਿਰ ਕਿਤੇ ਮੌਕਾ ਮਿਲਿਆ ਆਪਣਾ ਸਾਂਝੀ ਕਰਾਂਗਾ। ਆਵਾਜ਼ ਦਿੰਦੇ ਨੇ, ਤੂੰ ਬਿਰਹਾ ਨਾ ਕਰ, ਸੇਵਾ ਬੜੀ ਤੂੰ ਕੀਤੀ, ਤੂੰ ਗੁਰਮੁਖਾ ਉਹ ਫਰਜ਼ ਨਿਭਾਇਆ ਜਿਹੜਾ ਇੱਕ ਪੁੱਤਰ ਨਿਭਾਉਂਦਾ ਹੈ। ਰੰਗਰੇਟੇ ਗੁਰੂ ਕੇ ਬੇਟੇ ਸਦਾ ਪੰਥ ਸੰਗ ਸਮੇਟੇ, ਕੁਛ ਮੰਗ। ਭਾਈ ਜੈਤਾ ਜੀ ਕਹਿੰਦੇ, ਸਤਿਗੁਰੂ ਅੰਮ੍ਰਿਤਸਰ ਦੇ ਇਸ਼ਨਾਨ ਬਖਸ਼ ਦਿਓ। ਇੱਥੋਂ ਫਿਰ ਭਾਈ ਸਾਹਿਬ ਅੰਮ੍ਰਿਤਸਰ ਜਾਂਦੇ ਆ। ਉੱਥੇ ਫਿਰ ਹਜ਼ੂਰ ਪਿਤਾ ਦੇ ਸੀਸ ਨੂੰ ਦੇਖ ਕੇ ਇਸ ਬਚਨ ਨਾਲ ਸਮਾਪਤੀ, ਤਿਲਕ ਜੰਝੂ।